ਆਮ ਆਦਮੀ ਪਾਰਟੀ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! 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 ਮੁਰਦਾਬਾਦ!
ਔਰ ਇਸ ਕੰਮ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਗਰੀਬ ਵਿਅਕਤੀ ਅੱਜ ਤਰਾਹੀ ਤਰਾਹੀ ਕਰ ਰਿਹਾ ਆਮ ਆਦਮੀ ਪਾਰਟੀ ਤੋਂ। ਅਸੀਂ ਲਾਅ ਐਂਡ ਆਰਡਰ ਦੀ ਤੇ ਗੱਲ ਹੀ ਨਹੀਂ ਕੀਤੀ। ਅੱਜ ਸਿਵਲ ਹਸਪਤਾਲ ਦੇ
ਮੁਰਦਾਬਾਦ!
ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਸਿਹਤ ਮੰਤਰੀ ਅਸਤੀਫਾ ਦਿਓ!
ਮੁਰਦਾਬਾਦ! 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 ਅਸਤੀਫਾ ਦਿਓ, ਅਸਤੀਫਾ ਦਿਓ!
ਸਿਹਤ ਮੰਤਰੀ ਅਸਤੀਫਾ ਦਿਓ!
ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਦਿਖਾਣ ਵਾਲੇ ਹੋਰ ਹੁੰਦੇ ਨੇ। ਸੋ ਹਿਸਾਬ ਇਸ ਸਰਕਾਰ ਦਾ ਹੈ। ਖਾਣ ਵਾਲੇ ਦੰਦ ਜਿਹੜੇ ਸਾਨੂੰ ਨਜ਼ਰ ਆ ਰਹੇ ਨੇ, ਉਹ ਤੁਹਾਨੂੰ ਬੇਰੀ ਸਾਹਿਬ ਨੇ ਹੁਣੇ ਦੱਸਿਆ ਕਿ ਕਿਸ ਤਰ੍ਹਾਂ ਇਹ ਲੋਕ 10 ਲੱਖ ਦੀ ਬੀਮਾ ਯੋਜਨਾ ਤੇ ਮੇਰੇ ਖਿਆਲ ਕਰੋੜਾਂ ਰੁਪਏ ਐਡ ਤੇ ਖਰਚ ਕਰ ਚੁੱਕੇ ਨੇ ਤੇ ਕਹਿੰਦੇ ਕਿ ਸਾਡੇ ਵਲੰਟੀਅਰ, ਸਾਡੇ ਮਤਲਬ ਸਰਕਾਰ ਦਾ ਵਲੰਟੀਅਰ ਘਰ ਘਰ ਜਾ ਕੇ ਪਰਚੀ ਲਏਗਾ, ਤੁਹਾਡੇ ਕਾਰਡ ਬਣਾਏਗਾ, ਜਿਹੜੀ ਬਿਲਕੁਲ ਝੂਠੀ ਗੱਲ ਹੈ। ਉਹਨਾਂ ਨੇ ਆਪਣੇ ਹੀ ਵਰਕਰਾਂ ਨੂੰ ਅੱਗੇ ਲਾਇਆ ਹੋਇਆ ਹੈ ਔਰ ਵਰਕਰਾਂ ਨੂੰ ਆਦੇਸ਼ ਹੈ ਕਿ ਜਿਹੜਾ ਪਾਰਟੀ ਨਾਲ ਜੁੜਿਆ ਉਹਦੇ। ਅਗਰ ਇਹ ਗੱਲ ਕਰਨੀ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਕਹਿੰਨੀ ਆ ਕਿ ਜੇ ਕੰਮ ਇਹ ਸਰਕਾਰ ਨੇ ਕਰਨਾ ਤੇ ਸਰਕਾਰੀ ਤਰੀਕੇ ਨਾਲ ਕਰੋ, ਤੇ ਜੇ ਕੰਮ ਉਹਨਾਂ ਦੇ ਵਲੰਟੀਅਰ ਨੇ ਕਰਨਾ ਹੈ ਤੇ ਇਹ ਸਾਰੇ ਬੀਮੇ ਦਾ ਖਰਚਾ ਆਮ ਆਦਮੀ ਪਾਰਟੀ ਦੇ ਮਿਨਿਸਟਰ, ਆਮ ਆਦਮੀ ਪਾਰਟੀ ਦੇ ਲੀਡਰ, ਆਮ ਆਦਮੀ ਪਾਰਟੀ ਦੇ ਐਮਐਲਏ ਇਹਦੇ ਤੇ ਖਰਚਾ ਕਰਨ, ਜੇ ਉਹਨਾਂ ਨੇ ਇਸ ਤਰੀਕੇ ਦਾ ਕੰਮ ਕਰਨਾ ਹੈ। ਭਗਵੰਤ ਮਾਨ ਜੀ, ਹੁਣ ਤਾਂ ਇੱਕੋ ਜਿਹੇ ਦੰਦ ਕਰ ਲਓ, ਥੋੜੇ ਦੇਰ ਰਹਿ ਗਈ ਹੈ, ਜਾਂਦੇ ਜਾਂਦੇ ਕੁਝ ਤੇ ਭਲਾ ਕਰ ਦਿਓ ਪੰਜਾਬ ਨੂੰ। ਦਿੱਲੀ ਤੋਂ ਆ ਕੇ ਟੀਮ ਲੁੱਟ ਰਹੀ, ਖਸੁੱਟ ਰਹੀ ਔਰ ਤੁਸੀਂ ਤਮਾਸ਼ਾ ਦੇਖ ਰਹੇ ਹੋ। ਭਾਸ਼ਣ ਦੇਣਾ ਕਲਾ ਬਹੁਤ ਵਧੀਆ ਹੈ, ਵਧੀਆ ਹੈ, ਪਰ ਇਸ ਤਰੀਕੇ ਨਾਲ ਦਿਓ ਕਿ ਲੋਕਾਂ ਨੂੰ ਭਰਮਾਓ। ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ, 1000 ਰੁਪਏ ਦਾ ਲਾਰਾ ਤੁਸੀਂ ਮਹਿਲਾਵਾਂ ਨੂੰ ਲਾਇਆ ਸੀ, ਅੱਜ ਤੱਕ ਉਹ ਨਹੀਂ ਆਇਆ। 1000 ਰੁਪਇਆ ਤਾਂ ਤੁਹਾਡੇ ਕੋਲ ਦੇ ਨਹੀਂ ਸਕੇ ਤੇ ਇਹ 10 ਲੱਖ ਬੀਮੇ ਦਾ ਇੱਕ ਲੋਲੀਪੌਪ ਤੁਸੀਂ ਹੋਰ ਦੇ ਰਹੇ ਹੋ। ਇਸ ਚੈਨਲ ਤੋਂ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦੀ ਹਾਂ, ਭਲਾ ਕਰਨਾ ਲੋਕਾਂ ਦਾ ਫਰਜ਼ ਬਣਦਾ ਸਰਕਾਰ ਦਾ, ਪਰ ਉਹ ਭਲਾ ਜੇ ਹੋਵੇ ਤੇ ਪਹਿਲਾਂ ਇਹਦੀ ਤੁਸੀਂ ਕਲੈਰੀਫਿਕੇਸ਼ਨ ਲੈ ਲਿਓ। ਇਹ 2.5 ਲੱਖ ਮਤਲਬ ਪਰਿਵਾਰ ਦੇ ਬੀਮੇ ਦੇ ਗਾਈਡਲਾਈਨਸ ਕੀ ਹੈ। ਸਾਡੇ ਤੇ ਵਿਸ਼ਵਾਸ ਨਹੀਂ ਆਂਦਾ ਕਿਉਂਕਿ ਲੋਕਾਂ ਨੇ ਕਹਿਣਾ ਓਪੋਜੀਸ਼ਨ ਵਾਲੇ ਬੋਲਦੇ ਨੇ। ਤੇ ਜਿਹੜੇ ਹਸਪਤਾਲ ਪੈਨਲ ਵਿੱਚ ਹੈ, ਕਿਸੇ ਇੱਕ ਹਸਪਤਾਲ ਦੇ ਡਾਕਟਰ ਕੋਲ ਤੁਸੀਂ ਲੋਕ ਇੰਟਰਵਿਊ ਲੈ ਕੇ ਆਓ, ਉਹਨਾਂ ਨੂੰ ਪੁੱਛੋ ਕਿ ਉਹ ਇਸ ਕਾਰਡ ਦੇ ਬੇਸ ਤੇ ਇਲਾਜ ਕਰਨਗੇ? ਤੁਹਾਨੂੰ ਆਪੇ ਹੀ ਜਵਾਬ ਮਿਲ ਜਾਏਗਾ। ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਕਾਂਗਰਸ।
ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਿਵਲ ਹਸਪਤਾਲ ਦੇ ਬਾਹਰ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ। 2-3 ਦਿਨ ਪਹਿਲਾਂ ਸਿਵਲ ਹਸਪਤਾਲ ਦੇ ਅੰਦਰ ਜਾਣ ਦਾ ਮੌਕਾ ਮਿਲਿਆ ਔਰ ਅਸੀਂ ਦੇਖਿਆ ਕਿ ਸਿਵਲ ਹਸਪਤਾਲ ਦੇ ਅੰਦਰ ਵਾਸ਼ਰੂਮ ਦੇ ਇੰਨੇ ਮਾੜੇ ਹਾਲਾਤ ਸੀਗੇ ਕਿ ਕਦੇ ਅਸੀਂ ਸੋਚ ਨਹੀਂ ਸਕਦੇ। ਔਰ ਉੱਥੇ ਅੰਦਰ ਜਿਹੜੇ ਪੇਸ਼ੈਂਟ, ਉਹਨਾਂ ਦੇ ਰਿਸ਼ਤੇਦਾਰ, ਲੇਡੀਜ਼ ਵਾਸ਼ਰੂਮ ਦੇ ਅੰਦਰ ਹੀ ਆਪਣੇ ਬਰਤਨ ਸਾਫ਼ ਕਰ ਰਹੀਆਂ ਸੀਗੀਆਂ। ਇੱਕੋ ਹੀ ਬਾਥਰੂਮ ਜਿਹੜਾ ਇੰਨਾ ਗੰਦਾ ਸੀ, ਬਾਕੀ ਦੇਖਣ ਦੀ ਸਾਨੂੰ ਲੋੜ ਨਹੀਂ ਪਈ। ਪੇਸ਼ੈਂਟਾਂ ਦੇ ਬਹੁਤ ਬੁਰੇ ਹਾਲ ਸੀ, ਦਵਾਈਆਂ ਮਿਲ ਨਹੀਂ ਰਹੀਆਂ। ਇਹ ਕਹਿੰਦੇ ਸੀ ਕਿ ਅਸੀਂ ਸਿਹਤ ਕ੍ਰਾਂਤੀ ਲੈ ਕੇ ਆਏ ਆ, ਅਸੀਂ ਕਲੀਨਿਕ ਖੋਲ੍ਹ ਦਿੱਤੇ ਆ। ਅੱਜ ਲੋਕੀ ਤਰਾਹੀ ਤਰਾਹੀ ਕਰ ਰਹੇ ਸਿਵਲ ਹਸਪਤਾਲ ਦੇ ਵਿੱਚ ਤੇ ਕਲੀਨਿਕ ਇਹਨਾਂ ਦੇ ਬੰਦ ਹੋ ਚੁੱਕੇ ਆ। ਸਾਡੀ ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਤੋਂ ਇਹ ਮੰਗ ਹੈ ਕਿ ਕਮ ਸੇ ਕਮ ਤੁਸੀਂ ਕਰੋੜਾਂ ਰੁਪਈਆ ਐਡਾਂ ਤੇ ਲਾ ਰਹੇ ਹੋ, ਕਮ ਸੇ ਕਮ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਗਰੀਬ ਵਿਅਕਤੀ ਆਂਦਾ, ਜਿਹੜਾ ਆਮ ਆਦਮੀ ਪਾਰਟੀ ਵਾਲਾ ਵਿਅਕਤੀ ਆਂਦਾ, ਉਹਦੇ ਤੇ ਕੋਈ ਨਾ ਕੋਈ ਚੰਗੀ ਤਰ੍ਹਾਂ ਆਪਾਂ ਹੈਲਪ ਕਰ ਦਈਏ, ਉਹਦਾ ਤੇ ਸਿਹਤ ਪੱਖੋਂ ਕੋਈ ਨਾ ਕੋਈ ਹੱਲ ਕੱਢ ਦਈਏ। ਨਾ ਦਵਾਈ, ਨਾ ਸਫਾਈ। ਸਿਵਲ ਹਸਪਤਾਲ ਜਲੰਧਰ ਦੇ ਵਿੱਚ ਇਹੋ ਜਿਹੇ ਹਾਲਾਤ ਨੇ। ਸਾਡੀ ਮੰਗ ਹੈ ਕਿ ਜੇ ਤੁਸੀਂ 4-5 ਦਿਨਾਂ ਦੇ ਵਿੱਚ ਵਿੱਚ ਨਾ ਕੁਝ ਕੀਤਾ ਤੇ ਸਾਨੂੰ ਭੁੱਖ ਹੜਤਾਲ 2-2 ਦਿਨ, 2-2 ਘੰਟੇ ਵਾਸਤੇ ਰੱਖਣੀ ਪਈ ਤੇ ਅਸੀਂ ਭੁੱਖ ਹੜਤਾਲ ਵੀ ਰੱਖਾਂਗੇ। ਔਰ ਉਹਦੇ ਨਾਲ ਨਾਲ ਜਿਹੜੇ ਇਹ ਕਹਿੰਦੇ ਕਿ 10 ਲੱਖ ਦੇ ਅਸੀਂ ਬੀਮਾ ਕਾਰਡ ਬਣਾ ਰਹੇ ਹਾਂ, ਔਰ 10 ਲੱਖ ਦੇ ਬੀਮਾ ਕਾਰਡ ਕੌਣ ਬਣਾ ਰਿਹਾ ਹੈ? ਇਹਨਾਂ ਦੇ ਵਰਕਰ। ਇਹਨਾਂ ਨੇ ਆਪਣੇ ਵਰਕਰਾਂ ਨੂੰ ਮਸ਼ੀਨਾਂ ਦੇ ਦਿੱਤੀਆਂ। ਜਿਹੜਾ ਕੰਮ ਪੰਜਾਬ ਸਰਕਾਰ ਨੇ ਕਰਨਾ ਹੈ, ਜਿਹੜਾ ਕੰਮ ਪਟਵਾਰੀਆਂ ਨੇ, ਕਾਨੂੰਗੋਆਂ ਨੇ ਜਾਂ ਬੀਐਲਓ ਨੇ ਕਰਨਾ ਹੈ, ਉਹ ਇਹਨਾਂ ਦੇ ਬੰਦੇ ਕਰ ਰਹੇ ਆ ਔਰ ਕਹਿ ਰਹੇ ਆ ਕਿ ਅਸੀਂ ਕਾਰਡ ਉਹਦਾ ਬਣਾਉਣਾ ਜਿਹੜਾ ਸਾਡੀ ਪਾਰਟੀ ਦੇ ਨਾਲ ਜੁੜਿਆ ਹੋਊਗਾ। ਇਹ ਨਹੀਂ ਕਹਿ ਰਹੇ ਕਿ ਜਿਹੜਾ ਗਰੀਬ ਵਿਅਕਤੀ ਉਹਦਾ ਕਾਰਡ ਬਣੂਗਾ। ਇਹ ਧੌਂਸ ਦਿੰਦੇ ਆ ਕਿ ਅਸੀਂ ਉਹਦਾ ਕਾਰਡ ਬਣਾਵਾਂਗੇ ਜਿਹੜਾ ਸਾਡੇ ਪਾਰਟੀ ਦੇ ਨਾਲ ਜੁੜਿਆ ਹੋਊਗਾ। ਲੇਕਿਨ ਮੈਂ ਇਹ ਗੱਲ ਯਕੀਨਨ ਕਹਿੰਦਾ ਕਿ ਇਹ ਕਾਰਡ ਸਿਰਫ ਬਲੱਫ ਹੈ। ਜਦੋਂ ਇਲੈਕਸ਼ਨ ਆ ਗਈ, ਇਹ ਕਾਰਡ ਬੰਦ ਹੋ ਜਾਣੇ ਆ, ਕੋਈ ਕਾਰਡ ਇਹ ਨਹੀਂ ਚੱਲਣਾ। ਸਾਡੀ ਡਿਪਟੀ ਕਮਿਸ਼ਨਰ ਜਲੰਧਰ ਨੂੰ ਇਹ ਮੰਗ ਹੈ ਕਿ ਜਿਹੜੇ ਕਾਰਡ ਹੈ ਸਰਕਾਰ ਬਣਾਵੇ, ਲੋਕਾਂ ਦੇ ਘਰ ਘਰ ਤੱਕ ਪਹੁੰਚਾਵੇ। ਮੈਂ ਹੋਰ ਗੱਲ ਨਾ ਕਹਿੰਦਾ, ਫਿਰ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿ ਰਿਹਾ ਕਿ ਅਸੀਂ 3-4 ਦਿਨਾਂ ਤੱਕ ਜੇ ਸਾਨੂੰ ਹੜਤਾਲ ਕਰਨੀ ਪਈ ਤੇ ਹੜਤਾਲ ਵੀ ਕਰਾਂਗੇ। ਮੈਂ ਮੈਡਮ ਹੋਰਾਂ ਨੂੰ ਕਹਾਂਗਾ ਕਿ ਦੋ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਦੇ ਆ।